ਦੁੱਖ ਦਾ ਨਹੀਂ, ਸਾਰੇ ਦੁੱਖ ਦੂਰ ਹੋ ਜਾਣੇ ਤੇ ਨਾ।
ਹਾਂ,
ਹਮ।
ਅੱਛਾ, ਆ ਗਈਆਂ ਜੀ ਭਸਮਾਂ ਵਿੱਚ ਇਹਦੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੀ ਘਰਾਂ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਬਾ ਨਾਨਕ ਸਾਰਿਆਂ ਦੀ ਕਿਰਪਾ ਬਣਾਈ ਹੈ। Welcome back ਜੀ ਤੁਹਾਡੇ ਆਪਣੇ ਚੈਨਲ ਅੱਜ ਦਾ iDEEP VLOGS ਦੇ ਵਿੱਚ। ਤੇ ਅੱਜ ਮੰਮੀ ਬਣਾ ਰਹੇ ਆ ਦੂਜੀ ਪੰਜੀਰੀ, ਵੇਸਣ ਬਣਾ ਰਹੇ ਆ ਮਤਲਬ, ਤੇ ਉਹ ਆਪਾਂ ਕਲਿੱਪਾਂ ਹੀ ਲਵਾਂਗੇ ਇਹਦੀਆਂ ਤੇ ਬਾਕੀ ਤੁਹਾਨੂੰ ਦਿਖਾਉਣੇ ਅੱਗੇ, ਤੇ ਜੁੜੇ ਰਹੋ। ਉਹਦੇ ਵਿੱਚ ਬਹੁਤ ਤਗੜੀਆਂ ਭਸਮਾਂ ਪਾਈਆਂ, ਬਾਕੀ ਤੁਹਾਨੂੰ ਦਿਖਾਉਣੇ ਮੰਮੀ ਦੇ ਹਿਸਾਬ ਨਾਲ ਕੀ ਕੀ ਪਾਇਆ। ਤੇ ਉਹ ਇਹ ਆਪਾਂ ਨਹੀਂ ਬਣਾਉਣੀ, ਉਹ ਕੈਨੇਡਾ ਭੇਜਣੀ ਹੈ। ਚਲੋ ਠੀਕ ਆ ਜੀ, ਆ ਜਾਓ।
ਕਿਤੇ ਰਹਿ ਜੂ ਤੇ ਕਿਤੇ ਪੱਕਾ ਰਹਿ ਜੂਗਾ।
ਹਾਂਜੀ ਮਿੱਤਰੋ, ਆਹ ਲਾਤੀ ਜੀ ਆਪਾਂ ਪਨੀਰੀ, ਪੰਜੀਰੀ ਬਣਨ।
ਵੇਸਣ ਆ।
ਹੈਂ?
ਵੇਸਣ।
ਤਾਂ ਪੰਜੀਰੀ ਕਹਿੰਦੇ ਤਾਂ ਪੰਜੀਰੀ ਆ।
ਵੇਸਣ ਆ।
ਤੇ ਬੰਨੀ ਆਟਾ ਨਹੀਂ ਪਾਉਣਾ ਇਹ 'ਚ?
ਨਾ ਨਾ।
ਇਹ ਹੈ ਜੀ ਵੇਸਣ ਸੱਚ। ਵੇਸਣ ਦੀਆਂ ਪਿੰਨੀਆਂ ਕਹਿ ਸਕਦੇ ਆਪਾਂ।
ਹਮ।
ਹੈਂ?
ਆਹੋ।
ਤੇ ਆਹ ਸਮੱਗਰੀ ਹੈ ਜਿਹੜੀ ਸਾਰੀ ਵਿੱਚ ਪੈਣੀ ਹੈ।
ਸਮਗਰੀ। ਕਾ ਹੂੰ।
ਸਮੱਗਰੀ ਬਸ ਹੁਣ ਪੁੱਛ ਮੈਂ ਨਿੱਕੇ ਲਈ ਆਪਾਂ ਬਾਹਰ ਭੇਜਣੀ ਕੈਨੇਡਾ ਜੀ। ਤੇ ਆਪਾਂ ਆਪਣੀ ਵੀ ਬਣਾਉਣੀ ਹੈ ਜੇ। ਆਪਾਂ ਕਿਹੜੀ ਬਣਾਉਣੀ ਹੈ? ਹੈਂ?
ਆਪਾਂ ਨੀ ਬਣਾਉਣੀ। ਆਪਣਾ ਸਿਆਲ ਹੀ ਨਹੀਂ ਆਇਆ ਜਿਹੜਾ ਕਿਸੇ ਦਾ ਬਣਾਉਣਾ।
ਅਲ- ਨਹੀਂ, ਅਲਸੀ ਬਣਾਉਣੀ।
ਪਾਲਸੀ ਬਣਾਉਂਗੇ ਹੁਣ ਕੋਈ ਸਿਆਲ। ਉਹ ਵੀ ਜੇ ਘਿਓ ਜ਼ਰੂਰ ਤੇ ਬਣਾਉਂਗੇ, ਨਹੀਂ ਤਾਂ ਨਾ। ਇੰਨਾ ਘਿਓ ਬਹੁ ਮੁੱਲ ਕਿੱਥੋਂ ਆਵੇ।
ਮਾਂਜੀ ਕਿ ਨਹੀਂ ਇਹ ਕੜਾਹੀ 'ਚ ਦੂਜਾ ਬੜਾ ਇਹ ਜੰਗ ਫਿਰ। ਇਹਨਾਂ ਨੂੰ ਲ- ਕਹਿੰਦੇ ਹੱਥ ਲੱਗੇ।
ਹੂੰ, ਕੜਾਈ ਕੀਤੀ ਹੁਣ ਮੈਂ।
ਕੜਾਹੀ ਕੀਤੀ ਕਿ ਹੱਥ ਲੱਗੇ ਆ? ਹੱਥ ਲੱਗੇ ਭਾਈ।
ਪਰ ਮੈਂ ਲਾਵਾਂ।
ਨਹੀਂ ਨਹੀਂ, ਲਾ ਨਾ, ਇਹ ਛੱਡ ਦੋ। ਆ ਇਹਦਾ ਰੰਗ ਇਹਦਾ ਬਦਲ ਗਿਆ ਹੁਣ।
ਐ ਗਾਂ ਨੂੰ ਨਾ ਲਿਆ ਬਾਹਰ ਨੂੰ।
ਚਲ ਪਾ ਦੋ ਮੰਮੀ, ਆ ਵੇਖੋ ਕਿਦਾਂ ਦਾ ਹੋ ਗਿਆ ਹੁਣ।
ਵਾਹ।
ਰੰਗ ਬਦਲ ਗਿਆ। ਹੁਣ ਆਈ ਆਪਾਂ ਪਾ ਰਹੇ ਆ।
ਸੱਚੇ ਪਾਤਸ਼ਾਹ ਤੇਰੇ।
ਇਹ ਕੀ ਪਾ ਰਹੇ ਆ ਮੰਮੀ?
ਇਹ ਦੂਜੀ।
ਦੂਜੀ। ਇਹ ਗੁੜ ਆ ਜੀ, ਸ਼ੱਕਰ ਕਹਿ ਦਿੰਦੇ ਜਿਹਨੂੰ।
ਆ ਆ।
ਇਹ ਆਪਾਂ ਬਾਜ਼ਾਰ ਤੋਂ ਲਿਆਂਦੀ ਸੀ, ਪੀਸੀ ਹੋਈ। ਖੜ ਜਾਓ, ਖੜ ਜਾਓ, ਪਾ ਦਿਓ, ਆ ਦਿਓ।
ਦੋ ਹੱਥਾਂ ਨਾਲ ਲਾ ਹੁਣ ਛਾਦੇ ਨੂੰ।
ਆ ਤੁਸੀਂ ਬਣਾਈ ਜਾਓ।
ਲੈ ਫੜੇ ਬਣਾਓ।
ਮੈਂ ਨਹੀਂ ਬਣਾਉਣੀ, ਮੈਂ ਪਾਉਣ ਲੱਗੀ ਬਣਾ ਕੇ। ਜਿਆਦੀ ਨਾ ਹੋ ਜੂਗੀ।
ਜ਼ਿਆਦੀ ਨਾ ਹੋਈ।
ਤਿੰਨ ਕਿਲੋ ਵੇਸ, ਚਾਰ ਕਿਲੋ ਵੇਸਣ ਤੋਂ ਤਿੰਨ ਕਿਲੋ ਚੱਲ।
ਹੁਣ ਆਈ ਸਮੈਲ। ਇਹ ਪੈ ਗਿਆ ਜੀ ਇਹਦੇ ਚ ਗੁੜ। ਆਪਾਂ ਖੰਡ ਨਹੀਂ ਯੂਜ਼ ਕਰਦੇ ਜੀ, ਆਪਾਂ ਪਾਉਣੇ ਗੁੜ ਇਹਦੇ ਚ।
ਹਾਂ।
ਇਹ ਇਹ ਪੰਜੀਰੀ ਵੇਸਣ ਘੱਟ ਆ, ਇੱਕ ਦਵਾਈ ਜ਼ਿਆਦੀ ਆ। ਇਹਨਾਂ ਸਰੀਰ ਨੂੰ ਗੰਢ ਦੇਣਾ ਆਉਣ ਵਾਲੀ ਉਮਰ ਤੱਕ, ਹਨਾ ਮੰਮੀ? ਘਰ ਬੰਦੇ ਨੂੰ ਠੰਡ ਲੱਗਦੀ ਆ।
ਹੂੰ।
ਆਏ ਓਏ, ਇਧਰ ਗਰਮ ਪੈ ਗਿਆ ਮੇਰੇ ਪੈਰ ਤੇ।
ਤੂੰ ਤੇ ਐ ਭੜਕਾਉਣਾ ਉਹਨਾਂ ਦੀ ਮਾਂ ਨੂੰ।
ਹੁਣ ਲੱਗਦੀ ਬਣ ਗਿਆ
ਉਹ ਆਂਦਾ ਮੰਮੀ ਘਿਓ ਵਾਹਵਾ ਪਾਈ।
ਹੈ।
ਮੈਂ ਘਿਓ ਵਾਹਵਾ ਪਾਈ ਮੰਮੀ।
ਲੱਦ ਦੋ ਯਾਰ। ਇਹ ਇਹ ਆ ਜੀ ਸਾਰਾ ਲਟਰਮ ਫਟਰਮ ਜੋ ਵੀ ਹੈ।
ਇਹ ਤਾਂ ਕੱਢਣਾ,
ਹੈ
ਇਹ ਤਾਂ ਭਾਈ ਕੱਢਣਾ ਜੇ। ਉਹਦੀ ਚੀਜ਼ ਮੈਂ ਮਾਸਾ ਨਹੀਂ ਰੱਖੀ।
ਲਾਚੀਆਂ ਲੂਚੀਆਂ ਜੋ ਹਿਸਾਬ ਦਾ ਪਾਤਾ। ਲਾਚੀਆਂ ਤੁਸੀਂ ਦੂਜੀਆਂ ਕਾਹਤੋਂ ਨਹੀਂ ਕੀਤੀਆਂ? ਪੀਸੀਆਂ ਕਾਹਤੋਂ ਨਹੀਂ?
ਹੈਂ। ਆਹ ਤੇ ਫਿਰ ਉਹਨੇ ਲਿਆਂਦੇ ਆ ਆਪਦੇ ਲਈ ਮਗਜ ਮੁਗਜ। ਥੋੜਾ ਜਿਹਾ ਲਿਆਂਦਾ ਸੀ, ਮੈਂ ਕਿਹਾ ਸਬਰ ਜਿਹਾ ਸਮਾਨ ਲੈ ਆਈ। ਆਹ ਮਸਲੀ ਸੁੰਢ, ਉਹਦੇ ਸਮਾਨ ਚ ਮੈਂ ਕੋਈ ਪਾਉਣਾ ਕਿਸੇ ਦਾ।
ਮੈਨੂੰ ਭਾਵੇਂ ਅੱਧਾ ਕਿਲੋ ਬਣਾ ਕੇ ਦਿਓ, ਆਪਾਂ ਬਣਾਉਣੀ ਚਾਹੀਦੀ ਦੂਜੀ ਆਪਦੀ ਤਾਕਤ ਵਾਲੀ। ਓਹੋ ਓਹੋ
ਉਹਦਾ ਸਮਾਨ ਨੀ ਮੈਂ ਰੱਖਣਾ ਕੋਈ।
ਓਹ ਆਏ ਹਾਏ, ਓਹ
ਵਾਹ ਸਤਨਾਮ।
ਆ ਗਈਆਂ ਜੀ ਭਸਮਾਂ ਵਿੱਚ ਇਹਦੇ।
ਆਹ ਵੇਲਾ ਰੋਣ ਨਿਕਲ ਜਾਂਦੇ ਆ। ਧੂੰਆਂ।
ਇੰਨਾ ਘਰ ਵਾਲੀ ਵੀ ਨਹੀਂ ਖਵਾਉਂਦੀ, ਤੁਹਾਨੂੰ ਮੈਂ ਦੱਸਾਂ।
ਸਹੀ ਗੱਲ।
ਜੇ ਉਹ ਮਾਂ ਖਵਾ ਦਿੰਦੀ ਆ।
ਇਹ ਤਾਂ ਗੱਲ ਸਹੀ, ਜਿਹੜੀ ਗੱਲ ਮਾਂ ਨੇ ਕਰ ਦੇਣੀ ਉਹ ਮਾਂ ਹੀ ਆ।
ਘਰ ਵਾਲੇ ਨੂੰ ਫੋਕਾ ਸਵਾਰੀ ਪਾਉਣ ਲੱਗ ਜਾਂਦੇ।
ਸਹੀ ਗੱਲ।
ਸਾਡੇ ਘਰ ਵਾਲੇ ਦੀ ਮਾਂ ਨੇ ਨੀ ਖਵਾਇਆ, ਮੈਂ ਖਵਾਇਆ।
ਮਾਵਾਂ ਥੋੜੀ ਖਵਾਉਂਦੀਆਂ ਹੁੰਦੀਆਂ ਯਾਰ।
ਮਾਂ ਨੇ ਖਵਾਇਆ। ਉਹਨਾਂ ਨੂੰ ਬਣਾਉਂਦਾ ਨਹੀਂ ਚਾਹੀਦੀ ਵਿਚਾਰੀ ਨੂੰ।
ਹੂੰ।
ਉਹਨੂੰ ਬਣਾਉਣ ਦਾ ਹੀ ਨਹੀਂ ਪਤਾ। ਇਹ ਤਾਂ ਇਹ ਖਵਾਉਂਦੀ ਉਹ ਜਿਹੀ ਹੈ।
ਆਹ ਰਹਿ ਗਈਆਂ ਦੋ ਤਿੰਨ ਚੀਜ਼ਾਂ। ਮੰਮੀ, ਇਹਦੇ ਨਾਲ ਸਰੀਰ ਗੰਢਿਆ ਜਾਊਗਾ ਨਾ?
ਲੈ।
ਆਹ ਲਓ ਜੀ।
ਸੁੰਡਿਆ ਈ।
ਹੂੰ, ਠੀਕ ਆ ਜੀ, ਓਕੇ।
ਗੋਡੇ, ਸਰੀਰ,
ਇੱਕ ਮਿੰਟ, ਚੱਲ। ਕੀ ਹੋ ਜਾਣਾ ਇਹਦੇ ਨਾਲ, ਐਡ ਸੁੰਡ ਨਾਲ?
ਲੱਕ ਪੀੜ, ਕੋਈ ਵੀ ਅੰਗ ਦੁ- ਦੁਖਦਾ ਨਹੀਂ, ਸਾਰੇ ਦੁੱਖ ਦੂਰ ਹੋ ਜਾਣੇ ਇਹਦੇ ਨਾਲ।
ਹਾਂ,
ਹਮ।
ਅੱਛਾ।
ਇਹ ਇੰਨੀ ਵਧੀਆ ਚੀਜ਼ ਹੈ।
ਠੀਕ ਆ ਜੀ।
ਹੁਣ ਦੀਪ ਦਾ ਹੱਥ ਨੂੰ ਰੱਖ ਦੇ, ਹੁਣ ਲਾ ਦੂੰ।
ਓਕੇ। ਸੇਕ ਹੋ ਸੇਕ ਜ਼ਿਆਦਾ ਹੋ ਗਿਆ ਸੀ ਤੇ ਮੇਰੇ ਤੇ ਥੋੜੀ ਜਿਹੀ ਲੱਗ ਗਈ। ਮੰਮੀ ਆ ਕੇ ਬੋਲਣਾ, ਮੰਮੀ ਲੈਣਗੇ ਪਰਾਤ ਤੇ ਆਪਾਂ ਨੂੰ ਦੇਤਾ ਲਾਉਣ ਦਾ ਕੰਮ। ਇਹ ਵੈਸੇ ਜੇ ਜੇ ਕਿਸੇ ਨੇ ਰੈਸਪੀ ਪੁੱਛਣੀ ਹੋਈ ਤਾਂ ਦੱਸ ਦਿਓ, ਆਪਾਂ ਰੈਸਪੀਆਂ ਦੱਸ ਦਾਂਗੇ ਜੋ ਜੋ ਪਾਇਆ ਵਿੱਚ ਆਪਾਂ। ਹਾਂ, ਆਪਾਂ ਸਾਰਾ ਸਾਮਾਨ ਤਾਂ ਵੈਸੇ ਘਰੇ ਹੀ ਰੱਖਿਆ, ਆਪਾਂ ਬਾਹਰੋਂ ਕੋਈ ਚੀਜ਼ ਨਹੀਂ ਮੰਗਾਈ।
ਇਹ ਖੱਟਾ ਜਿਹਾ ਕੱਪ ਆਪਣਾ ਕਿੱਧਰ ਚਲ ਗਿਆ?
ਪਤਾ ਨਹੀਂ।
ਉਹ ਵੀ ਨਹੀਂ। ਹਾਂ, ਦੋ ਹੱਥਾਂ ਨਾਲ ਲਾਉਣੀ ਤੇ ਇੱਕ ਹੱਥ ਨਾਲ ਐ ਕਰੀ ਗਿਆ।